ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਇਹ ਬੂਥ ਨੰਬਰ ਪਝੱਤਰ ਛਿਹੱਤਰ, ਇੱਧਰ ਪਿਛਲੇ ਪਾਸੇ ਸਤੱਤਰ ਅਠੱਤਰ। ਅੱਜ ਸਵੇਰ ਤੋਂ ਹੀ ਜੋ ਕਿ VOTING ਇੱਕ ਜੂਨ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦਾ ਜੋ ਕਿ ਦਿਨ ਦਾ ਇੰਤਜ਼ਾਰ ਸੀਗਾ ਸਾਰਿਆਂ ਨੂੰ, ਵੋਟਾਂ ਦਾ ਬਹੁਤ ਹੀ ਜ਼ੋਰ ਜੋਸ਼ ਦੇ ਨਾਲ ਸਾਰੀਆਂ ਪਾਰਟੀਆਂ ਆਪਣਾ ਆਪਣਾ ਕੰਮ ਕਰ ਰਹੀਆਂ ਸੀ, ਪ੍ਰਚਾਰ ਪ੍ਰਸਾਰ ਕਰ ਰਹੀਆਂ ਸੀਗੀਆਂ। ਅੱਜ ਉਹ ਦਿਨ ਆ ਚੁੱਕਾ ਹੈਗਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਬੂਥਾਂ ਦੇ ਉੱਤੇ ਇਸ ਵਕਤ ਸ਼ਾਮ ਦੇ ਤਕਰੀਬਨ ਸਾਢੇ ਚਾਰ ਪੰਜ ਦਾ ਟਾਈਮ ਹੋ ਚੁੱਕਾ ਹੈਗਾ ਅਤੇ ਵੋਟਰ ਜਿਹੜਾ ਹੈਗਾ ਹੁਣ ਪਹੁੰਚ ਰਿਹਾ ਹੈਗਾ। ਜਿੱਦਾਂ ਕਿ ਅੱਜ ਦਿਨ ਭਰ ਵੀ ਗਰਮੀ ਕਾਫੀ ਰਹੀ ਹੈਗੀ ਆ, ਉਹਦੇ ਮੁਤਾਬਿਕ ਸਾਹਮਣੇ ਬੜਾ ਹੀ ਸ਼ਾਂਤਮਈ ਮਾਹੌਲ ਦੇਖਣ ਨੂੰ ਮਿਲ ਰਿਹਾ ਹੈਗਾ। ਚਾਰੇ ਪਾਸੇ ਪ੍ਰਸ਼ਾਸਨ ਦਾ ਪੁਖਤਾ ਇੰਤਜ਼ਾਮ ਕੀਤਾ ਗਿਆ ਹੈਗਾ ਆ, ਉਹਦੇ ਮੁਤਾਬਿਕ ਵੋਟਰ ਬੜੇ ਸ਼ਾਂਤਮਈ ਢੰਗ ਦੇ ਨਾਲ ਆ ਕੇ ਆਪਣੀ ਵੋਟ VOTING ਕਰ ਰਿਹਾ ਹੈਗਾ ਆ। ਹਾਂਜੀ, ਗੱਲ ਕਰਦੇ ਹੈਗੇ ਆ ਇਸ ਬਾਰੇ। ਹਾਂਜੀ ਭਾਜੀ, ਤੁਸੀਂ ਇੱਥੇ VOTING ਕਰਨ ਲਈ ਪਹੁੰਚੇ ਹੈਗੇ ਆ, ਕੀ ਕਹਿਣਾ ਚਾਹੋਗੇ ਅੱਜ?
ਮਾਹੌਲ ਤਾਂ ਠੀਕ ਹੈ ਜੀ, ਅੱਗੇ ਦੇਖੋ।
ਹਾਂਜੀ,
ਹਾਂਜੀ,
ਤੁਸੀਂ ਇਸ ਵਕਤ ਪਹੁੰਚੇ ਹੈਗੇ ਆ, ਸਵੇਰ ਦੇ ਤੁਸੀਂ ਨਹੀਂ ਆਏ ਹੈਗੇ ਆ, ਤਾਂ ਉਸ ਬਾਰੇ ਕੀ ਕਹਿਣਾ ਚਾਹੋਗੇ?
ਮੇਰੀ ਵੀ ਡਿਊਟੀ ਜੀ ਸਰ।
<laughs> ਠੀਕ ਹੈ ਜੀ। ਅਤੇ ਜਿਸ ਤਰ੍ਹਾਂ ਪਾਰਟੀਆਂ ਨੂੰ ਦੇਖ ਕੇ ਆਪਾਂ ਜੇ ਗੱਲ ਕਰੀਏ ਤਾਂ ਕਿਸ ਤਰ੍ਹਾਂ ਕਸ਼ਮਕਸ਼ ਚੱਲ ਰਹੀ ਹੈਗੀ ਆ, ਅਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਟਫ ਹੈ, ਬਾਕੀ ਕਿਸਮਤ ਹੈ ਇਹਨਾਂ ਦੀ ਪੰਜਾਂ ਦੀ।
ਕੰਪੀਟੀਸ਼ਨ ਜਿਹੜਾ ਹੈਗਾ ਟਫ ਆ।
ਕੰਪੀਟੀਸ਼ਨ ਟਫ ਆ, ਟਫ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਸਾਡੇ ਨਾਲ ਜੁੜ ਚੁੱਕੇ ਨੇ ਰਵਿੰਦਰ ਟੱਕਰ ਜੀ। ਹਾਂਜੀ, ਕੀ ਕਹਿਣਾ ਚਾਹੋਗੇ? ਤੁਸੀਂ VOTING ਕਰਕੇ ਆਏ ਆ, ਇਸ ਵੇਲੇ ਤੁਸੀਂ ਪਹੁੰਚੇ ਹੈਗੇ ਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਮਾਹੌਲ 'ਚ ਵੋਟਾਂ ਪੈ ਰਹੀਆਂ ਜੀ, ਬਹੁਤ ਸ਼ਾਂਤੀਪੂਰਵਕ ਮਾਹੌਲ ਹੈ।
ਹਾਂਜੀ
ਵਧੀਆ ਤਰੀਕੇ ਨਾਲ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਪੂਰੀ ਤਰੀਕੇ ਨਾਲ ਅਤੇ VOTING ਬਹੁਤ ਵਧੀਆ ਹੋ ਰਹੀ ਹੈ, ਕੋਈ ਰਸ਼ ਵੀ ਨਹੀਂ ਹੈਗਾ।
ਜੀ, ਠੀਕ ਆ।
ਠੀਕ, ਵਧੀਆ ਤਰੀਕੇ ਨਾਲ ਪੋਲਿੰਗ ਹੋ ਰਹੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਆ ਪਾਰਟੀਆਂ ਨੂੰ ਮੁੱਖ ਰੱਖਦੇ ਹੋਏ,
ਪਾਰਟੀਆਂ ਦਾ ਕਿੱਦਾਂ?
ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਜਾਂ ਕਾਂਗਰਸ ਜਾਂ ਭਾਜਪਾ ਜਾਂ ਇਸ ਇਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੈਗੇ ਆ?
ਇਹ ਤਾਂ ਲੋਕਾਂ ਦੇ ਆਪਣੇ ਵਿਚਾਰ ਹੈ ਜੀ, ਆਪਣੇ ਤਰੀਕੇ ਨਾਲ ਹਰ ਇੱਕ ਨੇ VOTING ਕਰਨੀ ਆ, ਮਨ ਜਾਂਦਾ ਜਿੱਥੇ ਬਣਿਆ ਉੱਥੇ ਵੋਟ ਪਾ ਦੇਣੀ ਆ ਬਸ, ਹੋਰ ਕੀ।
ਕਹਿ ਸਕਦੇ ਹਾਂ ਜੀ ਵੋਟਰ ਬੜਾ ਸਮਝਦਾਰ ਹੈਗਾ ਆ, ਉਹ ਆਪਣੇ ਸਹੀ ਜਿਹੜਾ ਹੈਗਾ ਆ ਹੱਕ ਸਮਝਦਾ ਹੈਗਾ ਵੀ ਕਿ ਉਸ ਹਿਸਾਬ ਦੇ ਨਾਲ ਵੋਟ ਪਾਉਣੀ।
ਆਪਣ ਬਿਲਕੁਲ, ਜਿੱਥੇ ਕਿਸੇ ਨੂੰ ਠੀਕ ਲੱਗਦਾ ਉਸੇ ਆਪਣੇ ਤਰੀਕੇ ਨਾਲ ਉਹਨੇ VOTING ਕਰ ਦੇਣੀ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ, ਧੰਨਵਾਦ ਜੀ, Thank.
ਪਾਰਟੀਆਂ ਸਾਰੀਆਂ ਹੀ। ਠੀਕ ਹੈ, ਓਕੇ, thank you ਜੀ, thank you.
ਹਾਂਜੀ ਸਰ, ਜਿਸ ਤਰ੍ਹਾਂ ਕਿ ਲੋਕ ਸਭਾ ਚੋਣਾਂ ਨੂੰ ਦੇਖਦੇ ਹੋਏ ਅ, ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਹੈਗੇ ਆ, ਬੜਾ ਸ਼ਾਂਤਮਈ ਢੰਗ ਦੇ ਨਾਲ ਅ, VOTING ਹੋ ਰਹੀ ਹੈਗੀ ਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਨਕੋਦਰ ਦੇ ਜਿਹੜੇ ਵੋਟਰਸ ਨੇ, ਇਹਨਾਂ ਨੇ ਭਾਰੀ ਉਤਸ਼ਾਹ ਦਿਖਾਇਆ ਵੈ। ਜੋ ਨਕੋਦਰ ਦੇ ਵਿੱਚ ਜਿੰਨੇ ਵੀ ਪੋਲਿੰਗ ਬੂਥ ਜਾਂ ਪੋਲਿੰਗ ਸਟੇਸ਼ਨ ਸੀਗੇ, ਉੱਥੇ ਭਾਰੀ ਮਾਤਰਾ ਦੇ ਵਿੱਚ ਵੋਟਰਾਂ ਦਾ ਇਕੱਠ ਸੀਗਾ ਅਤੇ ਸ਼ਾਂਤਮਈ ਤਰੀਕੇ ਨਾਲ ਹਰ ਇੱਕ ਨੇ ਆਪਣੀ VOTING ਦਾ ਕਾਸਟ ਕੀਤਾ ਹੈ ਅਤੇ ਬਹੁਤ ਹੀ ਇੱਕ ਸੁਲਝੇ ਤਰੀਕੇ ਨਾਲ, ਇੱਕ ਸਾਂਝੇ ਮਾਹੌਲ ਦੇ ਵਿੱਚ, ਇੱਕ ਭਾਈਚਾਰਕ ਮਾਹੌਲ ਦੇ ਵਿੱਚ ਸਭ ਨੇ ਵੋਟਾਂ ਦੀ ਕਾਸਟ ਕਾਸਟ ਕੀਤੀ ਹੈ। ਹੁਣ ਬਸ ਜਿਵੇਂ ਕਿ ਇੱਕ ਘੰਟਾ ਰਹਿ ਗਿਆ, ਇੱਕ ਘੰਟੇ ਬਾਅਦ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਦਾ ਸਮਾਪਨ ਹੋ ਜਾਏਗਾ ਅਤੇ ਉਸ ਤੋਂ ਬਾਅਦ ਜਿਵੇਂ ਸਾਡੀ ਭਾਰਤੀ ਜਨਤਾ ਨੇ ਜੋ ਭਾਰਤ ਵਾਸਤੇ ਭਵਿੱਖ ਨਿਰਧਾਰਿਤ ਕੀਤਾ, ਉਹਦੇ ਮੁਤਾਬਕ ਉਹਦਾ ਰਿਜ਼ਲਟ ਬਹੁਤ ਜਲਦੀ ਹੀ ਚਾਰ ਜੂਨ ਨੂੰ ਆ ਜਾਏਗਾ, ਜੋ ਕਿ ਸਾਡੇ ਸਾਰਿਆਂ ਦੇ ਭਵਿੱਖ ਦਾ ਅੱਗੇ ਫੈਸਲਾ ਕਰੇਗਾ।
ਅ, ਜਿਸ ਤਰ੍ਹਾਂ ਕਿ ਅ, ਜੋ ਪਿਛਲਾ ਮਾਹੌਲ ਸੀਗਾ, ਅ, ਚਾਰੇ ਪਾਸੇ ਪਾਰਟੀਆਂ ਦਾ ਬੜਾ ਇੱਕ ਦੂਸਰੇ ਤੇ ਅ, ਦਬਾਅ ਸੀ, ਪ੍ਰੈਸ਼ਰ ਸੀ, ਇੱਕ ਦੂਸਰੇ ਦੇ ਉੱਤੇ ਲਾਂਛਨ ਲਾਣਾ ਜਾਂ ਕੋਈ ਇਸ ਤਰ੍ਹਾਂ ਦਾ, ਅ, ਉਸ ਨੂੰ ਦੇਖਦੇ ਹੋਏ ਅੱਜ ਦਾ ਜੋ ਮਾਹੌਲ ਹੈਗਾ ਉਸ ਨੂੰ ਕੀ ਤੁਸੀਂ ਦੇਖਦੇ ਹੈਗੇ ਆ?
ਦੇਖੋ, ਜੋ ਨਕੋਦਰ ਦੇ ਏਰੀਏ ਦੇ ਵਿੱਚ ਸਾਡੇ ਐਸ ਐਸ ਪੀ ਸਾਹਿਬ ਵੱਲੋਂ ਜੋ ਜਿਨ੍ਹਾਂ ਨੇ ਪ੍ਰੋਪਰ ਇੱਕ ਸਿਕਿਉਰਿਟੀ ਪ੍ਰੋਪਰ ਇੱਕ ਸੈੱਟ ਕੀਤੀ ਹੋਈ ਸੀਗੀ ਅਤੇ ਪਬਲਿਕ ਵੱਲੋਂ ਵੀ ਬਹੁਤ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਅਤੇ ਆਪਸੀ ਭਾਈਚਾਰੇ ਦੇ ਵਿੱਚ ਸਾਰੀ ਪੋਲੀਟੀਕਲ ਪਾਰਟੀਜ਼ ਜੋ ਕਿ ਆਪਣੀ ਆਪਣੀ ਜਿਨ੍ਹਾਂ ਨੇ ਪਹਿਲਾਂ ਕਾਨੂੰਨ ਮੁਤਾਬਕ ਮਿਹਨਤ ਕੀਤੀ ਸੀ ਅਤੇ ਹੁਣ ਸਾਰੀ ਪਬਲਿਕ ਨੇ VOTING ਜਿਹੜੀ ਕਾਸਟ ਕੀਤੀ ਹੈ, ਉਹ ਕਾਨੂੰਨ ਮੁਤਾਬਕ ਕੀਤੀ ਹੈ ਅਤੇ ਭਾਰਤ ਦੇ ਭਵਿੱਖ ਨੂੰ ਨਿਰਧਾਰਿਤ ਕਰਨ 'ਚ ਆਪਣਾ ਯੋਗਦਾਨ ਪਾਇਆ।
ਕਹਿ ਸਕਦੇ ਹਾਂ ਕਿ ਅ, ਇਨਸਾਨੀਅਤ ਨੂੰ ਅੱਜ ਅ, ਕਿਤੇ ਨਾ ਕਿਤੇ ਦੇਖਣ ਨੂੰ ਮਿਲਿਆ ਹੈਗਾ ਆ ਵੀ ਪਾਰਟੀਆਂ ਦਾ ਆਪਣਾ ਅ, ਮਿਆਦ ਹੈਗਾ ਆ ਜਾਂ ਪਾਰਟੀਆਂ ਦਾ ਆਪਣਾ ਇੱਕ ਸਟਰਕਚਰ ਹੈਗਾ ਆ, ਉਹਦੇ ਮੁਤਾਬਿਕ ਇਨਸਾਨੀਅਤ ਦੇ ਨਾਤੇ ਇੱਕ ਦੂਸਰੇ ਦੀ ਸਪੋਰਟ ਕੀਤੀ ਗਈ ਹੈਗੀ ਆ।
ਦੇਖੋ, ਜੋ ਪਬਲਿਕਲੀ ਹੈ, ਪਬਲਿਕਲੀ ਜੋ VOTING caste ਹੋਈ ਹੈ, ਉਹ ਬਹੁਤ ਅੱਛੇ ਤਰੀਕੇ ਨਾਲ ਹੋਈ ਅਤੇ ਆਪਸੀ ਭਾਈਚਾਰੇ ਦੇ ਵਿੱਚ ਹੋਈ ਹੈ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ, thank you. ਅੱਜ ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੈ, ਲੋਕ ਸਭਾ ਚੋਣਾਂ ਦਾ ਦਿਨ ਜੋ ਇੱਕ ਜੂਨ ਦੋ ਹਜ਼ਾਰ ਚੌਵੀ, ਸਾਰਿਆਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਭਾਜਪਾ ਦਾ ਇਹ ਜੋ ਬੂਥ ਕਾਊਂਟਰ ਜਿਹੜਾ ਹੈਗਾ ਆ, ਸਾਡੇ ਨਾਲ ਅ, ਭਟਾਰਾ ਜੀ ਜੁੜ ਚੁੱਕੇ ਨੇ। ਅ, ਹਾਂਜੀ, ਇਹ ਆਪਣੇ ਕਿੰਨੇ ਨੰਬਰ ਬੂਥ ਦਾ ਹੈਗਾ ਆ ਜੀ?
ਸਰ, ਇਹ ਆਰੀਆ ਸਕੂਲ ਹੈ, ਅਠੱਤਰ ਨੰਬਰ ਸਤੱਤਰ ਨੰਬਰ ਬੂਥ ਦਾ, ਬੀਜੇਪੀ ਦਾ ਬੂਥ ਆ।
ਅ, ਜਿਸ ਤਰ੍ਹਾਂ ਕਿ ਅੱਜ ਬੜੀ ਗਰਮੀ ਸੀਗੀ, ਬਹੁਤ ਜ਼ਿਆਦਾ ਤੇਜ਼ ਧੁੱਪ ਹਜੇ ਵੀ ਹੈਗੀ ਆ, ਤੇ ਸਵੇਰ ਤੋਂ ਕਿੰਨੀ ਕੁ VOTING ਜਿਹੜੀ ਹੈ ਹੋ ਚੁੱਕੀ ਹੈਗੀ ਆ, ਵੋਟਰ ਕਿਸ ਤਰ੍ਹਾਂ ਨਿਕਲ ਕੇ ਆ ਰਹੇ ਹੈਗੇ ਆ ਸਾਹਮਣੇ?
ਸਰ, ਤਿੰਨ ਵਜੇ ਤੱਕ ਦੇ ਰੁਝਾਨ ਜਿਹੜੇ ਸੀਗੇ ਉਹ ਪੰਤਾਲੀ ਪਰਸੈਂਟ ਦੇ ਆਸ-ਪਾਸ ਸੀਗੇ ਤੇ ਉਮੀਦ ਆ ਛੇ ਵਜੇ ਤੱਕ ਇਹ ਅਠਵੰਜਾ ਅਠਵੰਜਾ ਔਰ ਇਸ ਤੋਂ ਅੱਗੇ ਜਾ ਸਕਦਾ, ਕਿਉਂਕਿ ਹੁਣ ਚਾਰ ਵਜੇ ਤੋਂ ਬਾਅਦ ਵੋਟਰ ਘਰੋਂ ਨਿਕਲਣਾ ਸ਼ੁਰੂ ਹੋ ਗਿਆ ਹੈ।
ਸੱਠ ਤੱਕ ਕਹਿ ਸਕਦੇ ਹੈਗੇ ਆ ਜੀ।
ਅੱਜ ਲੋਕਾਂ ਨੂੰ ਮੋਦੀ ਨੂੰ ਵੋਟ ਪਾਉਣ ਦਾ ਉਤਸ਼ਾਹ ਹੀ ਬਹੁਤ ਹੈ ਔਰ ਇਹੀ ਉਤਸ਼ਾਹ ਪੋਲਿੰਗ ਬੂਥ ਤੱਕ ਉਹਨਾਂ ਨੂੰ ਲੈ ਕੇ ਆ ਰਿਹਾ ਹੈ।
ਜੀ, ਜਿਸ ਤਰ੍ਹਾਂ ਕਿ ਬਾਕੀ ਪਾਰਟੀਆਂ ਵੀ ਬਹੁਤ ਦਾਅਵੇ ਕਰ ਰਹੀਆਂ ਹੈਗੀਆਂ, ਇਸ ਐਂਗਲ ਨੂੰ ਦੇਖਦੇ ਹੋਏ ਤੁਸੀਂ ਕਿੱਦਾਂ ਦੇਖਦੇ ਹੈਗੇ ਆ?
ਸਰ, ਅਸੀਂ ਤਾਂ ਇੱਕ ਦੁਕਾਨਦਾਰ ਹੈ, ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਜੋ ਦੇਖ ਰਹੇ ਹਾਂ ਕਿ ਸ਼ਹਿਰ 'ਚ ਕਾਫੀ ਜ਼ਿਆਦਾ ਰੁਝਾਨ ਬੀਜੇਪੀ ਵੱਲ ਹੋਇਆ ਹੈ।
ਜੀ।
ਬਾਕੀ ਹੋਪ ਸੋ ਅੱਛੇ ਰਿਜ਼ਲਟ ਆਉਣਗੇ ਜੀ।
ਜਿਸ ਤਰ੍ਹਾਂ ਕਿ ਕੰਮਾਂ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਵੀ ਕੰਮਾਂ ਦਾ ਦਾਅਵਾ ਕਰ ਰਹੀ ਹੈਗੀ ਆ ਤੇ ਉਹ ਆਪਣੇ ਆਪ ਨੂੰ ਸਾਬਿਤ ਕਰ ਰਹੀ ਹੈਗੀ ਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਅਸੀਂ ਕਿਸੇ ਪਾਰਟੀ ਦੇ ਬਾਰੇ ਨਹੀਂ ਕੁਝ ਕਹਿਣਾ ਚਾਹੁੰਦੇ। ਅਸੀਂ ਤਾਂ ਇਹ ਆ ਕਿ ਮੋਦੀ ਜਿਹੜੇ ਕੰਮ ਕਰਾ ਰਹੇ ਆ, ਮੋਦੀ ਸਾਹਿਬ, ਉਹਨੂੰ ਆਪਾਂ ਦੇਖੀਏ, ਉਹਨੂੰ ਉਹਨਾਂ ਨੂੰ ਲੈ ਕੇ ਆਈਏ, ਫਿਰ ਅੱਗਿਓਂ ਅੱਛੀ ਡਿਵੈਲਪਮੈਂਟ ਹੋਊਗੀ ਤੇ ਅੱਛੇ ਸਿਸਟਮ ਬਣੂਗਾ।
ਜੀ, ਜਿਸ ਤਰ੍ਹਾਂ ਕਿ ਵੋਟਰ ਬੜਾ ਸਮਝਦਾਰ ਹੈ, ਸੂਝਵਾਨ ਹੈਗਾ ਆ, ਉਸ ਨੂੰ ਦੇਖਦੇ ਹੋਏ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਸਰ, ਵੋਟਰ ਬਹੁਤ ਸਮਝਦਾਰ ਹੈ। ਜਿਸ ਤਰ੍ਹਾਂ ਉਹਨਾਂ ਨੇ ਜਿਸ ਤਰਫ ਵੋਟ ਕਰਨੀ ਆ, ਉਹਨਾਂ ਨੇ ਕੋਈ ਸੰਕੇਤ ਦੀ ਦੇ ਦੇ ਉਹਨਾਂ ਨੇ ਜੀ ਸਿੱਧਾ ਵੋਟ ਹੀ ਪੋਲ ਕਰਕੇ ਸੰਕੇਤ ਦੇਣੇ ਆ।
ਕਹਿ ਸਕਦੇ ਹਾਂ ਕਿ ਆਪਣੇ VOTING ਰਾਹੀਂ ਉਹ ਜਵਾਬ ਦੇਣਗੇ ਜੋ ਵੀ ਆ ਜਿਸ ਪਾਰਟੀ ਨੂੰ।
ਹਾਂਜੀ, ਜਿਨ੍ਹਾਂ ਨੂੰ ਵੀ ਉਹ ਅੱਛੇ ਅੱਛਾ ਚੁਣਨਾ ਚਾਹੁੰਦੇ ਆ, ਉਹ ਉਹਨਾਂ ਨੂੰ ਆਪਣੀ ਵੋਟ ਰਾਹੀਂ ਚੁਣਨਗੇ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਸਾਡੇ ਚੈਨਲ ਦੇ ਨਾਲ ਜੁੜੇ, ਧੰਨਵਾਦ ਜੀ।
Thank you sir, thank you.